ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਪੰਜਾਬੀ ਜ਼ੁਬਾਨ, ਪੰਜਾਬੀ ਸਾਹਿਤ, ਪੰਜਾਬੀ ਸੱਭਿਆਚਾਰ ਅਤੇ ਮਾਂ ਬੋਲੀ ਪੰਜਾਬੀ ਲਈ ਬੜੀ ਖੁਸ਼ਗਵਾਰ ਖਬਰ ਕਹਿ ਸਕਦੇ ਹਾਂ, ਬੜੀ ਸਕੂਨ ਦੇਣ ਵਾਲੀ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬੀ ਮਾਂ ਬੋਲੀ ਦੇ ਚਹੇਤੇ ਗਾਇਕ, ਮਾਂ ਬੋਲੀ ਦੇ ਅਣਥੱਕ ਸੇਵਾਦਾਰ ਅਤੇ ਪੰਜਾਬੀ ਗਾਇਕੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਵਿਸ਼ਵ ਪ੍ਰਸਿੱਧ ਅੰਤਰਰਾਸ਼ਟਰੀ ਪੰਜਾਬੀ ਗਾਇਕ ਗੁਰਦਾਸ ਮਾਨ ਹੋਰਾਂ ਨੇ ਇੱਕ ਨਵੀਂ ਪਿਰਤ ਪਾਈ ਆ। ਉਹਨਾਂ ਸਮੁੱਚੇ ਤੌਰ ਤੇ ਬਹੁਤ ਸਾਰੇ ਵਿਵਾਦਾਂ ਵਿੱਚ ਉਲਝ ਜਾਣ ਤੋਂ ਬਾਅਦ ਸਮੁੱਚੇ ਪੰਜਾਬੀ ਖਲਕਤ ਤੋਂ ਮੁਆਫੀ ਮੰਗੀ ਹੈ। ਜੇ ਗੱਲ ਕੇਵਲ ਮੁਆਫੀ ਮੰਗ ਲੈਣ ਦੀ ਹੁੰਦੀ ਤੇ ਅਸੀਂ ਕੁਝ ਹੋਰ ਤਰ੍ਹਾਂ ਸੋਚਦੇ, ਪਰ ਜਿਹੜੇ ਸ਼ਬਦ ਗੁਰਦਾਸ ਮਾਨ ਨੇ ਆਪਣੀ ਜ਼ੁਬਾਨ, ਆਪਣੀ ਮਾਂ ਬੋਲੀ ਪੰਜਾਬੀ, ਸਿੱਖ ਜਥੇਬੰਦੀਆਂ ਨਾਂ ਲੈ ਕੇ, ਸਿੱਖ ਜਥੇਬੰਦੀਆਂ, ਸਿੱਖ ਖਲਕਤ ਜਾਂ ਸਮੁੱਚੇ ਸਿੱਖ ਆਵਾਮ ਜਾਂ ਸਮੁੱਚੇ ਪੰਜਾਬੀ ਭਾਈਚਾਰੇ ਤੋਂ ਸ਼ਬਦਾਂ ਰਾਹੀਂ ਮੰਗੀ ਆ, ਉਹ ਆਪਣੇ ਆਪ ਵਿੱਚ ਗੌਰ ਤਲਬ ਹੈ, ਕਾਬਲੇ ਤਾਰੀਫ ਹੈ। ਆਓ ਥੋੜ੍ਹਾ ਜਿਹਾ ਆਪਾਂ ਉਹਦੇ ਉੱਤੇ ਵਿਚਾਰ ਕਰੀਏ, ਕਿਉਂਕਿ ਪੰਜਾਬੀ ਜ਼ੁਬਾਨ ਦਾ ਇਹ ਸ਼ੈਦਾਈ, ਪੰਜਾਬੀ ਜ਼ੁਬਾਨ ਦਾ ਇਹ ਅਣਥੱਕ ਸੇਵਾਦਾਰ ਬਹੁਤ ਦੇਰ ਤੋਂ ਨਫ਼ਰਤ ਦੇ ਇੱਕ ਘੇਰੇ ਵਿੱਚ ਆਪਣੇ ਆਪ ਨੂੰ ਘਿਰਿਆ ਮਹਿਸੂਸ ਕਰ ਰਿਹਾ ਸੀ ਤੇ ਅੱਜ ਉਹ ਸਮਾਂ ਆਇਆ ਕਿ ਪੰਜਾਬ ਦੇ ਇਸ ਮਹਾਨ ਗਾਇਕ ਨੇ ਆਪਣੇ ਆਪ ਨੂੰ ਪੰਜਾਬੀਆਂ ਦੇ ਰੂਬਰੂ ਕੀਤਾ ਹੈ ਤੇ ਆਪਣੀ ਜ਼ੁਬਾਨ ਤੋਂ ਹੱਥ ਜੋੜ ਕੇ, ਕੰਨ ਫੜ ਕੇ ਮਾਫੀ ਮੰਗੀ ਹੈ। ਤੇ ਮਾਫੀ ਦੇ ਸ਼ਬਦ ਨੇ ਜਿਹੜੇ, ਉਹ ਕਈ ਵਾਰ ਹੈਰਾਨ ਹੁੰਦੇ ਹਾਂ ਅਸੀਂ ਤੇ ਗੁਰੂ ਸਾਹਿਬਾਨ ਬਾਰੇ ਜਦੋਂ ਗੁਰਦਾਸ ਮਾਨ ਜੀ ਇਹ ਕਹਿੰਦੇ ਨੇ, ਕਿਉਂਕਿ ਜਦੋਂ ਅਸੀਂ ਮੁਆਫੀ ਦੀ ਗੱਲ ਕੇਵਲ 2 ਮਿੰਟ ਵਿੱਚ ਖਤਮ ਹੋ ਸਕਦੀ ਹੈ ਤੇ ਪੰਜਾਬੀ ਗਾਇਕ ਗੁਰਦਾਸ ਮਾਨ ਦੀ ਗੱਲ ਹੈ ਜਿਹੜੀ ਲੋਕਾਂ ਦੇ ਸਮਝ ਵਿੱਚ ਆ ਸਕਦੀ ਹੈ, ਪਰੰਤੂ ਜ਼ਿਕਰ ਕਰਦੇ ਹਾਂ ਗੁਰੂ ਸਾਹਿਬਾਨ ਬਾਰੇ ਬੋਲਦੇ ਨੇ ਗੁਰਦਾਸ ਮਾਨ ਕਿ ਗੁਰੂ ਸਾਹਿਬਾਨ ਦੀ ਅਵਗਿਆ ਕੋਈ ਮੇਰੇ ਵਰਗਾ ਨਾਚੀਜ਼ ਮਨੁੱਖ ਸੋਚ ਵੀ ਨਹੀਂ ਸਕਦਾ। ਲੋਕਾਂ ਲਈ ਗੁਰੂ ਨੇ, ਸਿੱਖਾਂ ਲਈ ਗੁਰੂ ਹੋ ਸਕਦੇ, ਪਰੰਤੂ ਸਮੁੱਚੀ ਮਾਨਵਤਾ ਦੇ ਸਤਿਗੁਰੂ ਨੇ ਗੁਰੂ ਸਾਹਿਬਾਨ ਸਾਰੇ, ਕਿਉਂਕਿ ਲਾਡੀ ਸ਼ਾਹ ਦੇ ਡੇਰੇ ਦੇ ਵਿੱਚ ਉਹਨਾਂ ਉੱਥੋਂ ਦੇ ਸੇਵਾਦਾਰ ਨੇ ਜਿਹੜੇ, ਉਹਦੇ ਬਾਰੇ ਬੋਲਦਿਆਂ ਉਹਨਾਂ ਨੂੰ ਕਿਸੇ ਗੁਰੂ ਸਾਹਿਬਾਨ ਦੇ ਵੰਸ਼ ਵਿੱਚੋਂ ਕਹਿ ਦਿੱਤਾ ਸੀ, ਜਿਸ ਦੀ ਬਹੁਤ ਤਕਲੀਫ ਹੋਈ ਸੀ। ਤੇ ਅੱਜ ਮੁਆਫੀ ਮੰਗਦਿਆਂ ਉਹਨਾਂ ਆਖਿਆ ਕਿ ਮੈਨੂੰ ਵੀ ਬਹੁਤ ਤਕਲੀਫ ਉਦੋਂ ਹੋਈ ਸੀ ਜਦੋਂ ਮੈਂ ਹਿੰਦੀ ਭਾਸ਼ਾ ਦੀ ਗੱਲ ਕਹਿਣਾ ਕੁਝ ਹੋਰ ਚਾਹੁੰਦਾ ਸਾਂ ਤੇ ਉਸ ਨੂੰ ਸਮਝ ਕੁਝ ਹੋਰ ਲਿਆ ਗਿਆ। ਠੀਕ ਹੈ, ਇਹ ਗੱਲ ਹੋ ਸਕਦੀ ਹੈ ਕਿ ਆਪਣੀ ਗੱਲ ਨੂੰ ਕਹਿਣ ਲਈ ਕਈ ਵਾਰਾਂ ਮਨੁੱਖ ਥੋੜ੍ਹਾ ਜਿਹਾ ਘੁਮਾ ਲੈਂਦਾ ਹੈ ਗੱਲ ਨੂੰ, ਪਰੰਤੂ ਅੱਜ ਉਹਦੀਆਂ, ਗੁਰਦਾਸ ਮਾਨ ਦੀਆਂ ਸਮੁੱਚੀਆਂ ਜਿਹੜੀਆਂ ਲਾਈਨਾਂ ਨੇ, ਸਮੁੱਚੀ ਜ਼ੁਬਾਨ ਦੀ ਜੇਹੜੀ ਗੱਲ ਉਹਨਾਂ ਨੇ ਕਰੀ ਹੈ ਤੇ ਉਹ ਬੜਾ ਮਤਲਬ ਆਪਣੇ ਆਪ ਵਿੱਚ ਸਤਿਗੁਰੂ ਦੀ ਤਾਰੀਫ਼ ਕਰਦੇ, ਨੀਲੇ ਘੋੜੇ ਵਾਲਿਆ ਵੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ ਹੈ। ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਹੀ ਸਲਾਮ। ਮਤਲਬ ਗੁਰਦਾਸ ਮਾਨ ਦੇ ਇਹ ਸ਼ਬਦ ਇੱਕ ਤਰ੍ਹਾਂ ਨਾਲ ਗੁਰੂ ਸਾਹਿਬਾਨ ਦੇ ਸਤਿਕਾਰ ਵਿੱਚ ਉਹਦਾ ਜਿਹੜਾ ਸਿਰ ਆ ਉਹ ਝੁਕਦਾ ਨਜ਼ਰ ਆਉਂਦਾ ਹੈ। ਤੇ ਉਹ ਕਹਿੰਦਾ ਮੈਨੂੰ ਵੀ ਤਕਲੀਫ਼ ਹੋਈ ਸੀ ਜਦੋਂ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ, ਪਰ ਮੈਂ ਫਿਰ ਵੀ ਆਪਣੇ ਸਿੱਖ ਭਾਈਚਾਰੇ ਤੋਂ, ਆਪਣੇ ਪੰਜਾਬੀ ਭਾਈਚਾਰੇ ਤੋਂ, ਉਹਨੇ ਜ਼ਿਕਰ ਕੀਤਾ ਹੈ ਖਾਸ ਕਰਕੇ ਸਿੱਖ ਜਥੇਬੰਦੀਆਂ ਦਾ, ਕਿ ਸਿੱਖ ਜਥੇਬੰਦੀਆਂ ਤੋਂ ਇਸ ਗੱਲ ਲਈ ਹੱਥ ਜੋੜ ਕੇ ਮੁਆਫ਼ੀ ਮੰਗਦਾ ਹਾਂ ਕਿ ਸਿੱਖਾਂ ਦਾ ਗੁਰੂ ਨਹੀਂ, ਉਹ ਸਤਿਗੁਰੂ ਵੀ ਨੇ, ਸੱਚੇ ਸਤਿਗੁਰੂ ਵੀ ਨੇ ਤੇ ਮੇਰੇ ਵੀ ਨੇ। ਸਿੱਖ ਨੁਮਾਇੰਦਿਆਂ ਦੀ ਗੱਲ ਕਰਦੇ ਨੇ ਗੁਰਦਾਸ ਮਾਨ। ਉਹ ਕਹਿੰਦੇ, ਮੈਨੂੰ ਲੱਗਦਾ ਸੀ ਕਿ ਪੰਜਾਬੀ ਮਨੁੱਖ ਨੂੰ ਜਲਦੀ ਮੁਆਫ਼ ਕਰ ਦਿੰਦੇ ਨੇ, ਉਹਦੀਆਂ ਗਲਤੀਆਂ ਨੂੰ ਭੁੱਲ ਜਾਂਦੇ ਨੇ। ਮੈਂ ਵੀ ਸੋਚਿਆ ਕਿ ਸ਼ਾਇਦ ਭੁੱਲ ਗਏ ਹੋਣਗੇ, ਪਰੰਤੂ ਐਸਾ ਨਹੀਂ। ਇੱਕ ਸ਼ਬਦ ਮੈਂ ਤੁਹਾਡੇ ਧਿਆਨ ਗੋਚਰੇ ਲਿਆਉਣ ਦਾ ਯਤਨ ਕਰਾਂ ਕਿ ਗੁਰਦਾਸ ਮਾਨ ਹੋਰਾਂ ਨੇ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਹੈ। ਯਾਦ ਹੋਣਾ ਤੁਹਾਨੂੰ ਸਾਰਿਆਂ ਨੂੰ, ਜਦੋਂ ਇੱਕ ਵਿਦੇਸ਼ ਦੇ ਵਿੱਚ ਸ਼ੋਅ ਦੌਰਾਨ ਉਹਨਾਂ ਕੁਝ ਮਾੜੇ ਸ਼ਬਦ ਆਖ ਦਿੱਤੇ ਸਨ ਸਟੇਜ ਦੇ ਉੱਤੇ ਆਉਂਦਿਆਂ ਕਿਸੇ ਪੰਜਾਬੀ ਨੂੰ, ਜਦੋਂ ਮੁਰਦਾਬਾਦ ਦੇ ਨਾਅਰੇ ਲੱਗੇ ਸਨ, ਪੰਜਾਬੀ ਮਾਂ ਬੋਲੀ ਦਾ ਦੁਸ਼ਮਣ ਆਖਿਆ ਗਿਆ ਸੀ ਗੁਰਦਾਸ ਮਾਨ ਨੂੰ, ਤੇ ਬਹੁਤ ਮਾੜੇ ਸ਼ਬਦ ਜਿਹੜੇ ਆਖੇ ਸਨ। ਅੱਜ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਕੇ ਗੁਰਦਾਸ ਮਾਨ ਨੇ ਆਪਣੇ ਆਪ ਨੂੰ ਵੱਡਾ ਦਿਖਾਇਆ ਕਿ ਮੇਰੇ ਕੋਲੋਂ ਜਿੰਨੀਆਂ ਭੁੱਲਾਂ ਹੋਈਆਂ ਨੇ, ਉਹ ਸਟੇਜਾਂ ਦੇ ਉੱਤੇ ਹੋਈਆਂ, ਉਹ ਬੋਲਦੇ ਨੇ ਕਿ ਡੇਰੇ ਦੇ ਉੱਤੇ ਹੋਈਆਂ ਜਾ ਕੇ ਸਾਈਂ ਲਾਡੀ ਸ਼ਾਹ ਦੇ, ਜੋ ਕੁਛ ਵੀ ਬੋਲਿਆ, ਕਿਸੇ ਦਾ ਦਿਲ ਦੁਖਿਆ ਇਹਦੇ ਨਾਲ, ਕਿਸੇ ਨੂੰ ਤਕਲੀਫ਼ ਹੋਈ, ਕੋਈ ਹਰਟ ਹੋਇਆ ਮਨੁੱਖ, ਤੇ ਮੈਂ ਸਾਰਿਆਂ ਤੋਂ ਹੱਥ ਜੋੜ ਕੇ ਇਸ ਗੱਲ ਦੀ ਮੁਆਫ਼ੀ ਮੰਗਦਾ ਹਾਂ। ਮੈਨੂੰ ਆਸ ਸੀ ਕਿ ਪੰਜਾਬੀ ਭੁੱਲ ਗਏ ਹੋਣਗੇ, ਪਰੰਤੂ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਜਦੋਂ ਕਿਸਾਨ ਸੰਘਰਸ਼ ਚੱਲ ਰਿਹਾ ਸੀ 2022-23 ਦੇ ਵਿੱਚ, 22 ਦੇ ਵਿੱਚ ਗੁਰਦਾਸ ਮਾਨ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਉਸ ਸੰਘਰਸ਼ ਦੌਰਾਨ, 22-23 ਦੇ ਸੰਘਰਸ਼ ਵਿੱਚ ਜਦੋਂ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਸੀ ਤੇ ਉਹਨਾਂ ਨੂੰ ਸਟੇਜ ਤੋਂ ਬੋਲਣ ਨਹੀਂ ਦਿੱਤਾ ਗਿਆ ਸੀ। ਉਹਨਾਂ ਨੂੰ ਸ਼ਾਮਲ ਹੋਣ ਤੋਂ ਵੀ ਇੱਕ ਤਰ੍ਹਾਂ ਨਾਲ ਉੱਥੇ ਹੂਟਿੰਗ ਹੋਈ ਸੀ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਸੀ ਜਿਹੜੇ ਉਹ ਲੱਗੇ ਸੀ। ਤੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਦੀ ਜਿੰਨੀ ਮਾਨਸਿਕ ਪੀੜਾ ਗੁਰਦਾਸ ਮਾਨ ਨੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਹੁੰਦਿਆਂ, ਪੰਜਾਬ ਨੂੰ ਸੰਬੋਧਨ ਹੁੰਦਿਆਂ, ਪੰਜਾਬੀਅਤ ਨੂੰ ਸੰਬੋਧਨ ਹੁੰਦਿਆਂ, ਪੰਜਾਬੀ ਸਾਹਿਤ ਨੂੰ ਸੀਸ ਝੁਕਾਉਂਦਿਆਂ ਜਿੰਨੇ ਸ਼ਬਦ ਉਹਨਾਂ ਕਹੇ ਨੇ ਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ہوندا ہے۔ ਮੈਂ ਬਹੁਤ ਲੰਮਾ ਸਮਾਂ ਮਾਂ ਬੋਲੀ ਦੀ ਸੇਵਾ ਕੀਤੀ ਹੈ। ਪੰਜਾਬੀਏ ਜਵਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਕਿਹਨੇ ਤੇਰਾ ਖੋਹ ਲਿਆ ਸ਼ਿੰਗਾਰ। ਇਹ ਗੱਲ ਦਾ ਜ਼ਿਕਰ, ਇਹਨਾਂ ਸ਼ਬਦਾਂ ਦਾ ਜ਼ਿਕਰ ਜਦوں اوہ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਆਪ ਮੁਹਾਰੇ ਅੱਥਰੂ ਨੇ ਜਿਹੜੇ ਉਹ ਦੇਖਣ ਨੂੰ ਇਸ ਵੀਡੀਓ ਦੇ ਵਿੱਚ, ਇਸ ਦੌਰਾਨ ਜਦੋਂ ਕਿਸੇ ਪਾਕਿਸਤਾਨੀ ਪੱਤਰਕਾਰ ਨਾਲ ਰੂਬਰੂ ਹੁੰਦੇ ਨੇ ਤੇ ਉਹਦੇ ਵਿੱਚੋਂ ਇੱਕ ਮੁਹੱਬਤ ਝਲਕਦੀ ਹੈ ਪੰਜਾਬ ਪ੍ਰਤੀ, ਇੱਕ ਮੁਹੱਬਤ ਝਲਕਦੀ ਹੈ ਪੰਜਾਬੀ ਸਾਹਿਤ ਪ੍ਰਤੀ, ਇੱਕ ਮੁਹੱਬਤ ਪੰਜਾਬੀ ਮਾਂ ਬੋਲੀ ਲਈ, ਇੱਕ ਮੁਹੱਬਤ ਪੰਜਾਬੀਅਤ ਲਈ, ਇੱਕ ਮੁਹੱਬਤ ਸਿੱਖ ਧਰਮ ਲਈ, ਸਿੱਖਾਂ ਲਈ, ਸਿੱਖ ਖਲਕਤ ਲਈ, ਇੱਕ ਮੁਹੱਬਤ ਪੰਜਾਬੀ ਗਾਇਕ ਗੁਰਦਾਸ ਮਾਨ ਸਮੁੱਚੀ ਮਨੁੱਖਤਾ ਨੂੰ ਵੰਡਦੇ ਨਜ਼ਰ ਆਉਂਦੇ ਨੇ, ਮਨੁੱਖਤਾ ਨੂੰ ਕਲਾਵੇ ਵਿੱਚ ਲੈਂਦੇ ਨਜ਼ਰ ਆਉਂਦੇ ਨੇ। ਵਾਰਸ ਸ਼ਾਹ, ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਮੁਹੰਮਦ ਸਾਹਿਬ, ਅਨੇਕਾਂ ਪੰਜਾਬੀ ਕਵੀਆਂ ਜਿਹੜੇ ਦੁਨੀਆ ਤੋਂ ਚਲੇ ਗਏ, ਉਹਨਾਂ ਦੀ ਗੱਲ ਗੁਰਦਾਸ ਮਾਨ ਕਰਦੇ ਕਰਦੇ ਕਿੱਥੋਂ ਕਿੱਥੇ, ਕਿੱਥੋਂ ਕਿੱਥੇ, ਉਹ ਜ਼ਿਲ੍ਹਾ ਫਰੀਦਕੋਟ ਦੇ ਗਿੱਦੜਬਾਹਾ ਦੀ ਧਰਤੀ ਦਾ ਜੰਮਪਲ ਨੌਜਵਾਨ ਗੁਰਦੇਵ ਸਿੰਘ ਮਾਨ ਦਾ ਹੋਣਹਾਰ ਸਪੁੱਤਰ ਅੱਜ ਉਮਰ ਦੇ 60ਵੇਂ ਦਹਾਕੇ ਵਿੱਚ ਪੁੱਜਾ। ਅੱਜ ਪੰਜਾਬੀਆਂ ਕੋਲੋਂ ਇੰਨੀ ਟੀਸੀ ਤੇ ਜਾ ਕੇ ਮਨੁੱਖ ਕਦੇ ਝੇਪਿਆ ਨਹੀਂ ਕਰਦੇ। ਯਾਦ ਰੱਖਿਓ, ਕਦੇ ਉਹਨਾਂ ਲੋਕਾਂ ਦਾ ਅਸੀਂ ਅੱਜ ਤੱਕ ਕੁਛ ਨਹੀਂ ਵਿਗਾੜ ਸਕੇ, ਜਿਹੜੇ ਲੋਕ ਪੰਜਾਬ ਨੂੰ ਧੂਹ ਧੂਹ ਕੇ ਨੋਚਦੇ ਰਹੇ, ਪੰਜਾਬੀਅਤ ਨਾਲ ਖਿਲਵਾੜ ਕਰਦੇ ਰਹੇ, ਪੰਜਾਬੀ ਮਾਂ ਬੋਲੀ ਨੂੰ ਲੱਚਰਤਾ ਦੇ ਉਸ ਮੁਕਾਮ ਤੱਕ ਲਿਜਾਣ ਦੀ ਅਸਫਲ ਕੋਸ਼ਿਸ਼ ਕਰਦੇ ਰਹੇ, ਜਿੱਥੇ ਬੜੇ ਵੱਡੇ ਨੁਕਸਾਨ ਹੋਏ ਨੇ। ਉਹਨਾਂ ਲੋਕਾਂ ਦਾ ਅਸੀਂ ਕੁਝ ਨਹੀਂ ਵਿਗਾੜ ਸਕੇ, ਪਰੰਤੂ ਇੱਕ ਮਾਨਸਿਕ ਪੀੜਾ ਜਿਹੜੀ ਗੁਰਦਾਸ ਮਾਨ ਦੀ ਸਾਨੂੰ, ਤੁਹਾਨੂੰ ਸਾਰਿਆਂ ਨੂੰ ਸਮਝ ਆਉਂਦੀ ਹੈ ਤੇ ਉਹ ਇੱਕ ਅਜੀਬ ਕਿਸਮ ਦੀ ਹੈ ਤੇ ਉਹਦੇ ਵਿੱਚੋਂ ਮੁਹੱਬਤ ਡੁੱਲ ਡੁੱਲ ਪੈਂਦੀ ਹੈ। ਤੇ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਹੁੰਦੀ ਹੈ। ਉਹ ਕਹਿੰਦੇ ਨੇ, ਜਦੋਂ ਗਿਆਨ ਦੀ ਗੱਲ ਕਰਦੇ ਨੇ, ਪਿਆਸ ਬੁਝਾਉਣ ਦੀ ਗੱਲ ਕਰਦੇ ਨੇ, ਪੰਜਾਬੀ ਗਾਇਕੀ ਦੇ ਮਹਾਨ ਗਾਇਕ, ਉਹ ਕਹਿੰਦੇ ਮਨੁੱਖ ਗਲਤੀ ਦਾ ਪੁਤਲਾ ਹੈ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ, ਪਰੰਤੂ ਉਹ ਕਹਿੰਦੇ ਮੈਥੋਂ ਜਾਣੇ 'ਚ ਜਾਂ ਅਣਜਾਣੇ 'ਚ, ਦੋਨੋਂ ਗੱਲਾਂ, ਜਾਣ ਬੁੱਝ ਕੇ ਕੀਤੀ ਹੋਈ ਗੱਲ ਜਾਂ ਅਣਜਾਣੇ ਵਿੱਚ ਵੀ, ਕਹਿੰਦੇ ਮੈਥੋਂ ਕਿਸੇ ਨੂੰ ਧੱਕਾ ਵੀ ਵੱਜ ਜਾਵੇ ਤਾਂ ਮੈਂ ਉਹਦੇ ਲਈ ਵੀ ਮੁਆਫੀਆਂ ਮੰਗਦਾ ਰਹਿੰਦਾ। ਹਸਤੀ ਤੋਂ ਪਰੇ ਦੀਆਂ ਗੱਲਾਂ ਗੁਰਦਾਸ ਮਾਨ ਕਿਤੇ ਕਿਤੇ ਆਪਣੀ ਮਾਨਸਿਕ ਪੀੜਾ ਨੂੰ ਕਹਿੰਦੇ, ਮੈਨੂੰ ਪੰਜਾਬੀ, ਮੇਰੀ ਮਾਂ ਨੂੰ ਗੱਦਾਰ ਕਿਹਾ ਗਿਆ, ਕਿਹਾ ਗਿਆ ਕਿ ਜਿਹਨੇ ਗੁਰਦਾਸ ਮਾਨ ਵਰਗਾ ਗੱਦਾਰ ਜੰਮਿਆ, ਉਹ ਮਾਂ ਵੀ ਗੱਦਾਰ ਹੈ। ਮੈਂ ਵੀ ਉਸ ਪੀੜਾ ਨਾਲ ਭਰਿਆ ਹੋਇਆ। ਅੱਜ ਜਦੋਂ ਪੰਜਾਬੀ ਬੋਲੀ ਦੇ ਇਸ ਵੱਡੇ ਫਨਕਾਰ ਨੂੰ ਅੱਜ ਪੰਜਾਬ ਦੀ ਸਮੁੱਚੀ ਖਲਕਤ ਮਾਂ ਬੋਲੀ ਬੁੱਕਲ ਵਿੱਚ ਲਵੇਗੀ, ਬੁੱਕਲ ਵਿੱਚ ਲੈਂਦੀ ਨਜ਼ਰ ਆਵੇਗੀ, ਤੇ ਉਹ ਮਾਂ ਵੀ ਕਿੰਨੀ ਸੁਰਖਰੂ ਹੋ ਜਾਂਦੀ ਹੈ, ਭਾਵੇਂ ਕਿਤੇ ਵੀ ਬੈਠੀ ਹੈ। ਸੱਚਮੁੱਚ ਉਹ ਮਾਂ ਸੁਰਖਰੂ ਹੋ ਜਾਂਦੀ ਹੈ ਜਿਸ ਮਾਂ ਨੇ ਇਸ ਪੰਜਾਬੀ ਬੋਲੀ ਦੇ ਸ਼ੁਦਾਈ ਨੂੰ, ਮਨੁੱਖ ਗਲਤੀਆਂ ਦਾ ਪੁਤਲਾ ਹੈ, ਹਰ ਮਨੁੱਖ ਤੋਂ ਹੁੰਦੀ ਹੈ, ਜਿਸ ਮਾਂ ਨੇ ਇਸ ਪੰਜਾਬੀ ਬੋਲੀ ਦੇ ਮਹਾਨ ਸੇਵਾਦਾਰ ਨੂੰ ਜਨਮ ਦਿੱਤਾ ਹੈ, ਸੱਚਮੁੱਚ ਉਹ ਮਾਂ ਵੀ ਅੱਜ جس ماں نوں بہت سارے ماڑے شبد پنجاب دے لوکاں نے یا ماڑے شبد بہت سارے لوکاں نے، ہاں، ادھے توں ودھ پنجابیاں نے گرداس مان نال محبت دا پرواہ جاری رکھیا تے محبت دا پرواہ جاری رکھدیاں اس منکھ نے اپنے آپ نوں اج مڑ توں پنجابیاں دی جھولی وچ اپنے آپ نوں اس ماں دی گودی وچ بیٹھا محسوس کیتا ہے، جس ماں دی گودی وچ بیٹھ کے بچہ نالے تے ددھ چنگدا ہے تے نالے ماں دیاں زلفاں دے وچ، ماں دے والاں وچ ہتھ پھیردا ہے یا ماں دی گردن تے ہتھ پھیردا ہے۔ اج سچ مچ اوہ مہان سپوت بندا نظر آؤندا ہے، پنجابی بولی دا مہان گائک گرداس مان۔ آؤ پنجابیو، پنجابی گائیکی دے اس مہان لمبڑدار بارے ذرا سوچیے کہ گل کتھوں شروع ہوئی سی۔ پنجابی بولی دے وچ اوہناں بچیاں دی عزت دی گل کیہنے کیتی، چھوٹیاں چھوٹیاں بچیاں دی گل، اوہناں محنت مزدوری کرن والے کامیاں دی گل کیہنے کیتی؟ نویں شبداں دی چون کر کے، نویں نویں شبد ایجاد کر کے، اوہدے وچ اردو ورگی، اوہدے وچ سنسکرتی ورگے شبد بھر کے پنجابی محبت دا جھنڈا کیویں بلند کیتا؟ کنے محبت بھرے شبد اس فنکار نے پنجابی ماں بولی نوں دتے، ماں بولی دا جھنڈا اچا کیتا، ماں بولی نوں اوس شکھراں تے پہنچایا جتھے ماں بولی دا ستکار آ جیہڑا اوہ اپنے آپ وچ بہت اہم ہو جاندا ہے۔ ہستی توں پرے دیاں گلاں نیں۔ اج پنجابی گائک گرداس مان نے جنا کجھ پنجابی گائیکی وجوں، پنجابی گائک وجوں پنجابی ماں باپ، پنجابی ماں بولی دی جھولی وچ پایا، اج اوہ مڑ کھڑدا نظر آ رہیا ہے۔ تے پنجابی بولی دا ایہہ مہان فنکار اج دوویں ہتھ جوڑ کے کناں نوں پھڑ کے جدوں معافی منگدا نظر آؤندا ہے تے ساڈا ساریاں دا معاف کرن والا ہردا جیہڑا اوہ اپنے آپ باہر آ جاندا ہے۔ جنیاں ساہتک جتھے بندیاں، جنے ساہت نال جڑے وڈے لوک، وڈے ودوان، جیہڑے کتے نہ کتے کسے نہ کسے گل تے اس مہان فنکار نوں آلوچنا دے گھیرے وچ لیا کے کھڑا کر لیندے سن، اوہ مینوں آس ہے کہ ساڈے اس چینل Awaaz E Khalak دے مادھیم توں سانوں پورن آس ہے کہ اس مہان گائک نوں مڑ توں پنجابی اپنی بکل وچ لے لین گے، جیہڑا گرو صاحبان دے ستکار دی گل وی کردا ہے، جیہڑا گرو نوں کیول گرو نہیں، اوہنوں ستگرو کہندا وی نظر آؤندا ہے۔ اوہدی معافی نوں پروان کرن گے، معافی نوں ہک نال لا کے اوس مہان گائک جیہڑا عمر دے اوس پڑاء وچ پج چکیا جتھے منکھ نوں بڈھا گنیا جاندا ہے، پر اوہ اک بچہ بن کے اج پنجابیاں نوں گل لاؤن نوں اپیل کردا ہے۔ آؤ گل لائیے پنجابی بولی دے اس مہان فنکار نوں۔ آؤن والے دناں وچ ਬੜਾ ਕੁਝ ਮਾੜਾ ਚੰਗਾ ਇਸ ਮੁੱਦੇ ਤੇ ਵਾਪਰ ਸਕਦਾ ਹੈ, ਬੜੀਆਂ ਆਲੋਚਨਾਵਾਂ ਵੀ ਹੋ ਸਕਦੀਆਂ ਨੇ, ਕਿਉਂਕਿ ਟਕਰਾਅ ਹੈ ਜਿਹੜਾ, ਮਨੁੱਖੀ ਵਿਚਾਰਾਂ ਦਾ ਟਕਰਾਅ, ਇਹ ਗਿਆਨ ਦਾ ਸੰਕੇਤ ਹੁੰਦਾ ਹੈ। ਪਰੰਤੂ ਉਹਦੀ ਭਾਵਨਾ ਨੂੰ ਸਮਝੀਏ। ਬਹੁਤ ਸਾਰੇ ਮਨੁੱਖ ਜਦੋਂ ਕਹਿੰਦੇ ਨੇ ਕਿ ਅਮਰੀਕਾ ਦੇ ਵਿੱਚ ਇੱਕ ਸ਼ੋਅ ਹੈ, ਉੱਥੇ ਵਿਰੋਧ ਹੋ ਰਿਹਾ ਗੁਰਦਾਸ ਮਾਨ ਦਾ, ਉਹਦੇ ਕਰਕੇ ਉਹਨੇ ਮਾਫੀ ਮੰਗੀ ਹੈ, ਪਰ ਫਿਰ ਵੀ ਉਹ ਪੰਜਾਬੀ ਮਾਂ ਬੋਲੀ ਦੀ ਬੁੱਕਲ ਵਿੱਚ ਆ ਕੇ ਦੁਬਾਰਾ ਤੋਂ ਬਿਰਾਜਮਾਨ ਹੋਇਆ। ਆਓ ਉਹਦੇ ਸਿਰ ਤੇ ਹੱਥ ਰੱਖੀਏ। ਫਿਲਹਾਲ ਇੰਨਾ ਹੀ। ਬੋਲਦਿਆਂ ਕੋਲੋਂ ਭੁੱਲਾਂ ਵੀ ਹੋ ਜਾਂਦੀਆਂ ਨੇ, ਮੈਂ ਗਲਤ ਵੀ ਹੋ ਸਕਦਾ, ਪਰੰਤੂ ਆਸ ਹੈ, ਉਮੀਦ ਹੈ ਕਿ ਤੁਸੀਂ ਪ੍ਰਵਾਨ ਕਰੋਗੇ। ਸਾਡੇ ਇਸ ਚੈਨਲ Awaaz E Khalak ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।